ਸਵਾਮੀ ਵਿਵੇਕਾਨੰਦ ਹੋਏ ਨੇ ਨਾ, ਉਹਨਾਂ ਦੀ ਸਾਖੀ ਸਾਹਮਣੇ ਆ ਗਈ। ਉਹਨਾਂ ਦੇ ਗੁਰਦੇਵ ਨੇ ਜਦੋਂ ਉਹਨਾਂ ਨੂੰ ਸੰਥਿਆ ਕਰੋੜੀ ਸਵਾਮੀ ਵਿਵੇਕਾਨੰਦ, ਉਹਨਾਂ ਦਾ ਨਾਮ ਸੀ ਕ੍ਰਿਸ਼ਨਾਨੰਦ, ਤੇ ਉਹਨਾਂ ਨੇ ਆਪਣੀ ਕਥਾ ਵਿਖਿਆਨ ਤੋਂ ਬਾਅਦ ਕਹਿਣਾ ਵੀ ਪੁੱਤਰੋ ਪਰਮਾਤਮਾ ਹਰ ਥਾਂ ਤੇ ਵੇਂਹਦਾ। ਇਹ ਉਹਨਾਂ ਦਾ ਟ੍ਰੈਂਡ ਸੀ ਸਮਝਾਉਣ ਦਾ। ਆਖਰਕਾਰ ਕਾਫੀ ਸਮਾਂ ਪੜ੍ਹਾਉਣ ਤੋਂ ਬਾਅਦ ਮਨ ਵਿੱਚ ਵਿਚਾਰ ਕੀਤੀ ਗੁਰੂ ਨੇ ਵੀ ਵੇਖੀਏ ਵੀ ਇਹ ਮੇਰੀ ਗੱਲ ਨੂੰ ਕਿੰਨਾ ਕੁ ਸਮਝੇ ਨੇ। ਉਹਨਾਂ ਇੱਕ ਬਹਾਨਾ ਬਣਾਇਆ, ਕਹਿੰਦੇ ਪੁੱਤਰ ਮੈਨੂੰ ਬਿਮਾਰੀ ਕੋਈ ਲੱਗੀ ਤੇ ਮੈਨੂੰ ਹਕੀਮ ਨੇ ਦੱਸਿਆ ਵੀ ਤੂੰ ਕਬੂਤਰ ਦਾ ਮਾਸ ਖਾਵੇਂ ਨਾ ਤੇ ਠੀਕ ਹੋ ਸਕਦਾ। ਆਪਣੇ ਚੇਲਿਆਂ ਨੂੰ ਕਬੂਤਰ ਲੈ ਕੇ ਦਿੱਤੇ, ਪਰ ਕਹਿਣ ਲੱਗੇ ਵੀ ਪੁੱਤਰੋ ਇਹ ਮੇਰੇ ਵਾਸਤੇ ਮੇਰਾ ਬਚਾਅ, ਤੁਸੀਂ ਮੇਰੇ ਵਿਦਿਆਰਥੀ ਹੋ। ਸਾਰੇ ਚਲੇ ਗਏ ਤੇ ਜਦੋਂ ਉਹ ਚਲੇ ਗਏ ਤੇ ਉਹਨਾਂ ਨੇ ਓਹਲੇ ਹੋ ਕੇ ਗੁਰਮੁਖ ਕਬੂਤਰ ਮਾਰ ਕਰਤੇ। ਲੇਕਿਨ ਸਵਾਮੀ ਵਿਵੇਕਾਨੰਦ ਜਿਵੇਂ ਹੁਣ ਤਾਂ ਆਪਣੇ ਕੋਲ ਪੱਕੇ ਮਕਾਨ ਨੇ, ਤੁਸੀਂ ਪਿੰਡਾਂ ਦੇ ਰਹਿਣ, ਆਪਾਂ ਪਿੰਡਾਂ ਦੇ ਰਹਿਣ ਵਾਲੇ ਹਾਂ। ਪਿੰਡਾਂ ਵਿੱਚ ਬੀਬੀਆਂ ਭੈਣਾਂ ਪੋਚਾ ਫੇਰਦੀਆਂ ਹੁੰਦੀਆਂ ਸਨ ਲਾਲ ਮਿੱਟੀ ਦਾ, ਔਰ ਉਹ ਪਿੰਡਾਂ ਦੇ ਬਾਹਰ-ਬਾਹਰ ਡੂੰਘੇ ਟੋਏ ਪਏ ਹੁੰਦੇ ਸਨ, ਟੋਏ। ਲੋਕਾਂ ਨੇ ਉੱਥੇ ਕਈਆਂ ਨੇ ਜਾ ਕੇ ਬਹਿਣਾ। ਉਹ ਉੱਥੇ ਚਲਾ ਗਿਆ, ਕਬੂਤਰ ਨੂੰ ਮਾਰਨ ਲੱਗਾ ਤੇ ਕਹਿਣ ਲੱਗਾ ਵੀ ਮੇਰੇ ਗੁਰਦੇਵ ਕਹਿੰਦੇ ਵੀ ਪਰਮਾਤਮਾ ਹਰ ਥਾਂ ਤੇ ਨਾਜ਼ਰ ਹੈ, ਤੇ ਨਾਲੇ ਉਹਨਾਂ ਆਖਿਆ ਵੀ ਇਹਨੂੰ ਉੱਥੋਂ ਮਾਰ ਕੇ ਨੂੰ ਜਿੱਥੇ ਕੋਈ ਵੇਂਹਦਾ ਨਾ ਹੋਵੇ। ਕਬੂਤਰ ਨੂੰ ਮੈਂ ਵੇਖ ਰਿਹਾ, ਇਹ ਮੈਨੂੰ ਵੇਖ ਰਿਹਾ। ਤੇ ਨਾਲੇ ਉਹ ਆਪਣੇ ਹਰ ਵਿਖਿਆਨ ਤੋਂ ਬਾਅਦ ਕਹਿੰਦੇ ਸਨ ਵੀ ਪਰਮਾਤਮਾ ਹਰ ਥਾਂ ਤੇ ਹਾਜ਼ਰ ਨਾਜ਼ਰ ਹੈ ਤੇ ਤੀਜਾ ਰੱਬ ਵੇਂਹਦਾ ਹੈ, ਕੋਈ ਗੱਲ ਨਹੀਂ ਗੁਰਦੇਵ ਮੈਨੂੰ ਕੱਢ ਦੇਣ ਪਰ ਮੈਂ ਇਹ ਕੰਮ ਨਹੀਂ ਕਰਨਾ। ਸਾਰੇ ਚਲੇ ਗਏ, ਉਹਨਾਂ ਨੇ ਕਬੂਤਰ ਮਾਰੇ ਤੇ ਇਹ ਸਵਾਮੀ ਵਿਵੇਕਾਨੰਦ ਆ ਗਏ ਤੇ ਕਹਿਣ ਲੱਗੇ ਪੁੱਤਰਾ ਕਿਵੇਂ? ਕਹਿਣ ਲੱਗੇ ਜੀ ਭਾਵੇਂ ਡੇਰੇ 'ਚ ਰੱਖੋ ਤੇ ਭਾਵੇਂ ਨਾ ਰੱਖੋ, ਪਰ ਤੁਸੀਂ ਸਾਨੂੰ ਕਿਹਾ ਨਾ ਵੀ ਪਰਮਾਤਮਾ ਹਰ ਥਾਂ ਤੇ ਵੇਂਹਦਾ, ਤੇ ਨਾਲ ਤੁਸੀਂ ਕਿਹਾ ਸੀ ਵੀ ਜਿੱਥੇ ਕੋਈ ਨਾ ਵੇਖੇ ਉੱਥੋਂ ਮਾਰ ਕੇ ਲਿਆਉਣਾ। ਉਸੇ ਤਿੰਨ ਜਣੇ ਸਾਂ, ਮੈਂ ਕਿਵੇਂ ਮਾਰਦਾ? ਮੈਂ ਇਹਨੂੰ ਵੇਹਨਾ ਸਾਂ, ਇਹ ਮੈਨੂੰ ਵੇਖ ਰਿਹਾ ਸੀ, ਤੀਜਾ ਭਗਵਾਨ ਵੇਖ ਰਿਹਾ ਸੀ। ਤੇ ਉਹਨਾਂ ਦੇ ਗੁਰੂ ਸਵਾਮੀ ਕ੍ਰਿਸ਼ਨਾਨੰਦ ਨੇ ਘੁੱਟ ਕੇ ਜੱਫੀ ਪਾ ਲਈ, ਕਹਿਣ ਲੱਗੇ ਤੂੰ ਮੇਰਾ ਉੱਤਰਾਧਿਕਾਰੀ ਤੇ ਬਾਕੀ ਸਾਰੇ ਦੇ ਸਾਰੇ ਪਾਸੇ ਹੋ ਜਾਓ। ਆਪਾਂ ਗੁਰਮੁਖ ਅੱਗੋਂ ਦੇਖੇ ਪਿੱਛੋਂ ਦੇਖੇ ਤੋਈ ਤੇ ਕਾਂ ਛੁਪਾਵੇ। ਆਪਾਂ ਬੰਦਿਆਂ ਤੋਂ ਪਰਦਾ ਕਰ ਸਕਦੇ ਹਾਂ, ਲੇਕਿਨ ਉਹਦੇ ਤੋਂ ਪਰਦਾ ਨਹੀਂ ਰੱਖਿਆ ਜਾ ਸਕਦਾ।
ਰਤਨ ਰਾਮ ਘਟ ਹੀ ਕੇ ਭੀਤਰ,
ਸੋ ਇਸ ਪ੍ਰਕਾਰ ਪਰਮਾਤਮਾ ਕੀਮਤੀ ਰਤਨ ਦੀ ਤਰ੍ਹਾਂ ਤੇਰੇ ਹਿਰਦੇ ਦੇ ਅੰਦਰ ਹੈ, ਉਹਦਾ ਤੂੰ ਗਿਆਨ ਪ੍ਰਾਪਤੀ ਨਹੀਂ ਕੀਤਾ।
ਤਾਂ ਕੋ ਗਿਆਨ ਨਾ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ,
ਸਤਿਗੁਰੂ ਪਾਤਸ਼ਾਹ ਕਹਿੰਦੇ ਪਰਿਪੂਰਨ ਪ੍ਰਮਾਤਮਾ ਦੇ ਭੈ ਤੋਂ ਬਿਨਾਂ, ਉਹਦੇ ਭਜਨ ਤੋਂ ਬਿਨਾਂ
ਬਿਰਥਾ ਜਨਮ ਗਵਾਇਓ।
ਇਹ ਕੀਮਤੀ ਮਨੁੱਖਾ ਜਨਮ ਆਪਾਂ ਐਵੇਂ ਹੀ ਗਵਾ ਲਿਆ।
ਜੈਤਸਰੀ ਮਹੱਲਾ ਨੌਵਾਂ।
ਹਰ ਜੂ ਰਾਖ ਲਿਓ ਪਤ ਮੇਰੀ।
ਅਸੀਂ ਅਰਦਾਸ ਬੇਨਤੀ ਕਰੀਏ ਵੀ ਹੇ ਵਾਹਿਗੁਰੂ, ਮੇਰੀ ਪੱਤ ਰੱਖ ਲਈ, ਮੇਰੀ ਇੱਜ਼ਤ ਰੱਖ ਲਈ।
ਜਮ ਕੋ ਤਰਾਸ ਭਇਓ ਉਰ ਅੰਤਰ।
ਦਰਅਸਲ ਮੈਂ ਇਹ ਤੇਰੇ ਅੱਗੇ ਹਾੜੇ ਤਾਂ ਕਰਦਾ, ਤਰਲੇ ਤਾਂ ਲੈਣਾ, ਜਿਹੜਾ ਮੌਤ ਹੈ ਨਾ ਉਹਦਾ ਡਰ ਮੇਰੇ ਹਿਰਦੇ ਦੇ ਅੰਦਰ, ਮੈਂ ਮੌਤ ਤੋਂ ਬੜਾ ਡਰਦਾ ਹਾਂ।
ਸ਼ਰਨ ਗਹੀ ਕਿਰਪਾ ਨਿਤ ਤੇਰੀ।
ਇਸ ਕਾਰਨ ਕਰਕੇ ਕਿਰਪਾ ਦੇ ਖਜ਼ਾਨੇ ਵਾਹਿਗੁਰੂ ਮੈਂ ਤੇਰੀ ਸ਼ਰਨ ਨੂੰ ਗ੍ਰਹਿਣ ਕੀਤਾ, ਪਕੜਿਆ, ਤੇਰਾ ਆਸਰਾ ਤਾਂ ਲਿਆ ਹੈ।
ਰਹਾਉ।
ਵਿਸਰਾਮ ਦੇ ਕਰਕੇ ਦਇਆ ਕਰਦੇ ਹਨ।
ਮਹਾ ਪਤਿਤ ਮੁਗਤ ਲੋਭੀ ਫੁਨ।
ਮੈਂ ਤੈਨੂੰ ਕੀ ਦੱਸਾਂ ਆਪਣੀਆਂ ਕਮਜ਼ੋਰੀਆਂ, ਮੈਂ ਬੜਾ ਅਪਵਿੱਤਰ ਹੀ। ਤੇ ਮੁਗਧ ਦਾ ਅਰਥ ਹੁੰਦਾ ਹੈ ਉਹਨੂੰ ਕਿੰਨਾ ਮਰਜ਼ੀ ਸਮਝਾਈ ਚਲੋ ਉਹਦੇ ਤੇ ਅਸਰ ਨਾ ਪਵੇ। ਜਿਹਦੇ ਅਸਰ ਨਾ ਪਵੇ ਉਹਦਾ ਨਾਂ ਰੱਖਿਆ ਮੁਗਧ। ਮੈਂ ਅਪਵਿੱਤਰ ਹਾਂ, ਕੋਈ ਮੈਨੂੰ ਕਿੰਨੀ ਮਰਜ਼ੀ ਸਿੱਖਿਆ ਦੇ ਮੇਰੇ ਤੇ ਅਸਰ ਨਹੀਂ ਹੁੰਦਾ। ਲਾਲਚੀ ਮੈਂ ਆ, ਇਹ ਮੇਰੇ ਚ ਕਮਜ਼ੋਰ ਹੈ ਤੇ ਹੁਣ ਤੇਰੀ ਹਰਲਾ ਤਰਲਾ ਕਿਉਂ ਕੱਢਿਆ ਹੈ?
ਕਰਤ ਪਾਪ ਅਬਹਾਰਾ।
ਮੈਂ ਹੁਣ ਪਾਪ ਕਰ ਕਰਕੇ ਥੱਕ ਗਿਆ, ਇੰਨੇ ਪਾਪ ਕੀਤੇ ਵੀ ਗਿਣੇ ਨਹੀਂ ਜਾਂਦੇ। ਮੈਂ ਪਾਪ ਕਰ ਕਰਕੇ ਥੱਕ ਗਿਆ ਹਾਂ।
ਭੈ ਮਰਬੇ ਕੋ ਬਿਸਨਤ ਨਾਹਨ।
ਜਿਹੜਾ ਮੌਤ ਦਾ ਡਰ ਹੈ ਨਾ, ਇਹ ਨਹੀਂ ਮੈਨੂੰ ਭੁੱਲਦਾ।
ਤਹਿ ਚਿੰਤਾ ਤਨ ਜਾਰਾ।
ਇਹ ਮੌਤ ਦੇ ਭੈ ਕਰਕੇ, ਇਹ ਚਿੰਤਾ ਦੇ ਕਰਕੇ ਮੇਰਾ ਸਰੀਰ ਸੜਦਾ ਹੈ।
ਕੀਏ ਉਪਾਪ ਮੁਕਤ ਕੇ ਕਾਰਨ।
ਮੁਕਤ ਹੋਣ ਵਾਸਤੇ ਕਈ ਉਪਰਾਲੇ ਕੀਤੇ ਨੇ।
ਦਸ ਦਿਸ ਕੋ ਉਠ ਧਾਇਆ।
ਦਸਾਂ ਦਿਸ਼ਾ ਵਿੱਚ ਮੈਂ ਦੌੜ ਦੌੜ ਕੇ ਭੱਜ ਭੱਜ ਕੇ ਵੇਖਿਆ ਹੈ।
ਘਟ ਹੀ ਪੀਤਰ ਬਸੇ ਨਿਰੰਜਨ।
ਹਜ਼ੂਰ ਕਹਿੰਦੇ ਗੁਰਮੁਖਾ, ਉਹ ਪਰਿਪੂਰਨ ਪਰਮਾਤਮਾ ਜਿਹੜਾ ਵਿਦਿਆ ਕਾਲ ਤੋਂ ਰਹਿਤ ਹੈ, ਉਹ ਤੇਰੇ ਹਿਰਦੇ ਦੇ ਅੰਦਰ ਹੈ।
ਤਾਂ ਕੋ ਮਰਮ ਨ ਪਾਇਆ।
ਉਹਦਾ ਭੇਤ ਤੂੰ ਸਮਝਿਆ ਹੀ ਨਹੀਂ।
ਨਾਹੇ ਗੁਣ ਨਾਹੇ ਕਛ ਜਪ ਤਪ।
ਨਾ ਕੋ ਸਾਡੇ ਚ ਗੁਣ ਹੈ, ਨਾ ਕਿਤੇ ਜਪ ਕੀਤਾ, ਨਾ ਕੋ ਤਪੱਸਿਆ ਕੀਤੀ ਹੈ।
ਕੌਣ ਕਰਮ ਅਬ ਕੀਜੈ।
ਹੁਣ ਵਾਹਿਗੁਰੂ ਇਹ ਦੱਸ ਵੀ ਹੁਣ ਕੀ ਕੰਮ ਕਰਾਂ?
ਨਾਨਕ ਹਾਰ ਪਰਿਓ ਸ਼ਰਨਾਗਤ।
ਮੈਂ ਤੇਰੇ ਅੱਗੇ ਤਾਂ ਬੇਨਤੀ ਕਰਦਾ ਵੀ ਬੜੇ ਮਾੜੇ ਚੰਗੇ ਕੰਮ ਕਰਕੇ ਵੇਖ ਲਏ ਤੇ ਮੈਂ ਹਾਰ ਕੇ ਤੇਰੀ ਸ਼ਰਨ ਵਿੱਚ ਆਇਆ ਹਾਂ।
ਅਭੈ ਦਾਨ ਪ੍ਰਭ ਦੀਜੈ।
ਜਿਹੜਾ ਮੇਰੇ ਅੰਦਰ ਮੌਤ ਦਾ ਭੈ ਹੈ ਨਾ, ਇਹਨੂੰ ਚੱਕ ਦੇ, ਇਹ ਮੈਨੂੰ ਖੈਰ ਦੇਣਾ ਕਰ ਵੀ ਮੈਂ ਨਿਰਭਉ ਹੋ ਜਾਵਾਂ, ਬੇਖੌਫ ਹੋਣ ਦਾ ਖੈਰ ਦਾਨ ਮੈਨੂੰ ਦੇਣਾ ਕਰੋ।
ਜੈਤਸਰੀ ਮਹੱਲਾ ਨੌਵਾਂ। ਮਨ ਰੇ ਸਾਚਾ ਗੋ ਵਿਚਾਰਾ।
ਇਹ ਸ਼ਬਦ ਮਨ ਨੂੰ ਸੰਬੋਧਨ ਕਰਕੇ ਉਚਾਰਨ ਕੀਤਾ, ਹੇ ਮੇਰੇ ਮਨਾ, ਥੋੜਾ ਜਿਹਾ ਵਿਚਾਰ ਸਮਝਣਾ ਕਰ, ਗਹਿਣ ਕਰਨਾ ਕਰ।
ਰਾਮ ਨਾਮ ਬਿਨ ਮਿਥਿਆ ਮਾਨੋ।
ਪਰਿਪੂਰਨ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸਾਰਾ ਕੁਝ ਮਿਥਿਆ ਹੈ, ਝੂਠ ਹੈ, ਕਲਪਤ ਹੈ।
ਸਗਰੋ ਇਹੋ ਸੰਸਾਰਾ।
ਇੱਕ ਦੋ ਤਿੰਨ ਨਹੀਂ, ਇਹ ਸਾਰਾ ਸੰਸਾਰ ਹੀ ਮਿਥਿਆ ਦ੍ਰਿਸ਼ਟਮਾਨ ਹੈ, ਸਗਲ ਮਥੇਨਾ।
ਰਹਾਉ।
ਵਿਸਰਾਮ ਦੇ ਕਰਕੇ ਕਿਰਪਾ ਕਰਦੇ ਨੇ।
ਜਾਂ ਕੋ ਜੋਗੀ ਖੋਜਤ ਹਾਰੇ।
ਜਿਹਨੂੰ ਲੱਭਦੇ ਲੱਭਦੇ ਜੋਗੀ ਲੋਕ ਵੀ ਥੱਕ ਗਏ,
ਪਾਇਓ ਨਾਹੇ ਤੇ ਪਾਰਾ।
ਪਰ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਜਿਵੇਂ ਆਪਾਂ ਪੜ੍ਹਦੇ, ਅੰਤ ਨ ਜਾਪੇ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ।
ਸੋ ਸੁਆਮੀ ਤੁਮ ਨਿਕਟ ਪਛਾਨੋ,
ਉਸ ਮਾਲਕ ਨੂੰ ਗੁਰਮੁਖਾ ਆਪਣੀ ਲਾਗੇ ਸਮਝ।
ਰੂਪ ਰੇਖ ਤੇ ਨਿਆਰਾ।
ਤੇ ਜੇ ਕੋਈ ਆਖੇ ਨਾ ਵੀ ਉਹਦਾ ਕੋ ਰੇਖਾ ਹੋਵੇ, ਉਹਦਾ ਰੂਪ ਹੋਵੇ, ਉਹ ਕਾਲਾ ਉਹ ਗੋਰਾ, ਇਸ ਤਰ੍ਹਾਂ ਦਾ ਉਹਦਾ ਰੂਪ ਨਹੀਂ। ਰਾਗ ਨਾ ਰੂਪ ਨਾ ਰੰਗ ਕਿਛ, ਤ੍ਰਿਉ ਗੁਣ ਤੇ ਪ੍ਰਭ ਭਿੰਨ। ਪਰ ਅੱਗੇ ਕਿਹਾ ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਇਹ ਗੱਲਾਂ ਉਹਨੂੰ ਸਮਝ ਆਉਣਗੀਆਂ ਜਿਹਦੇ ਤੇ ਉਹ ਮਾਲਕ ਖੁਸ਼ ਹੋਵੇ।
ਪਾਵਨ ਨਾਮ ਜਗਤ ਮੈਂ ਹਰ ਕੋ,
ਪਰਿਪੂਰਨ ਪ੍ਰਮਾਤਮਾ ਦਾ ਨਾਮ ਸਭ ਤੋਂ ਪਵਿੱਤਰ ਹੈ।
ਕਬੂ ਨਾਹੀ ਸੰਭਾਰਾ।
ਤੂੰ ਉਸ ਪਰਿਪੂਰਨ ਪ੍ਰਮਾਤਮਾ ਦੇ ਨਾਮ ਨੂੰ ਕਦੇ ਚੇਤੇ ਨਹੀਂ ਕੀਤਾ, ਸੰਭਾਲਿਆ ਹੀ ਨਹੀਂ।
ਨਾਨਕ ਸ਼ਰਨ ਪਰਿਓ ਜਗ ਬੰਧਨ,
ਇਹ ਸੰਸਾਰ ਦੇ ਨਮਸਕਾਰ ਕਰਨ ਯੋਗ ਪ੍ਰਮਾਤਮਾ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ
ਰਾਖੋ ਬਿਰਦ ਤੁਹਾਰਾ।
ਤੇ ਤੇਰਾ ਬਿਰਦ ਰੱਖਿਆ ਕਰਨ ਦੀ, ਤੇ ਇਸ ਕਰਕੇ ਮੇਰੇ ਤੇ ਕਿਰਪਾ ਕਰ, ਮੇਰੀ ਰੱਖਿਆ ਕਰਨਾ ਕਰੋ ਜੀ।
ਟੋਡੀ ਮਹੱਲਾ ਨੌਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ।
ਟੋਡੀ ਰਾਗ ਵਿੱਚ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਿਰਪਾ ਕਰਦੇ ਨੇ। ਇੱਕ ਅਦਵੈਤ ਰੂਪੀ ਬ੍ਰਹਮ ਸੱਚੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਕਹੋ ਕਹਾਂ ਆਪਣੀ ਅਦਮਾਈ,
ਹੇ ਵਾਹਿਗੁਰੂ ਕਿਰਪਾ ਕਰ, ਮੈਂ ਆਪਣੀਆਂ ਕਿਹੜੀਆਂ ਕਿਹੜੀਆਂ ਕਮਜ਼ੋਰੀਆਂ, ਕਿਹੜੇ ਕਿਹੜੇ ਔਗਣ ਤੈਨੂੰ ਦੱਸਣਾ ਕਰਾਂ, ਕਹਿਣਾ ਕਰਾਂ।
ਉਰਜਿਓ ਕਨਕ ਕਾਮਨੀ ਕੇ ਰਸ।
ਆਹ ਦੋ ਚੀਜ਼ਾਂ ਮੈਨੂੰ ਲੈ ਗਈਆਂ ਨੇ, ਇੱਕ ਕਣਕ ਸੋਨਾ, ਇੱਕ ਪਰਾਈ ਚਮੜੀ। ਇਹਦੇ ਰਸ ਵਿੱਚ
ਨਹਿ ਕੀਰਤ ਪ੍ਰਭ ਕੀ ਗਾਈ।
ਮੈਂ ਇਹਦੇ ਚ ਉਲਝਿਆ ਹੋਇਆ ਤੇ ਮੈਂ ਕਦੇ ਪਰਮਾਤਮਾ ਦੀ ਕੀਰਤੀ ਵਡਿਆਈ ਜਸ ਕੀਤਾ ਹੀ ਨਹੀਂ। ਕਾਰਨ ਕੀ ਹੈ?
ਰਹਾਉ। ਜਗ ਝੂਠੇ ਕੋ ਸਾਚ ਜਾਣ ਕੈ,
ਮਸਰਾਮ ਦੇ ਕਹਿੰਦੇ ਕਾਰਨ ਹੀ ਜਿਹੜਾ ਸੰਸਾਰ ਝੂਠਾ ਨਾ, ਇਹਨੂੰ ਸੱਚਾ ਸਮਝ ਲਿਆ।
ਤਾਂ ਸਿਉ ਓਰੁਚ ਉਪਜਾਈ।
ਔਰ ਮੇਰੀ ਜਿਹੜੀ ਬਹੁਤੀ ਰੁਚੀ ਇਸ ਸੰਸਾਰ ਵਾਲੇ ਪਾਸੇ ਹੈ, ਪੁੱਤਰਾਂ ਵਾਲੇ ਪਾਸੇ, ਪਰਿਵਾਰ ਵਾਲੇ ਪਾਸੇ, ਪੈਸੇ ਵਾਲੇ ਪਾਸੇ, ਸੋਨੇ ਵਾਲੇ ਪਾਸੇ, ਇਹ ਮੇਰੀ ਰੁਚੀ ਹੈ। ਇਸ ਕਰਕੇ ਮੈਂ ਤੈਨੂੰ ਕੀ ਦੱਸਾਂ, ਮੈਂ ਤੇਰੀ ਵਡਿਆਈ ਨਹੀਂ ਕੀਤੀ।
ਦੀਨ ਬੰਧ ਸਿਮਰਿਓ ਨਹੀਂ ਕਬਹੂ,
ਦੀਨਾਂ ਤੇ ਦਇਆ ਕਰਨ ਵਾਲੇ ਪ੍ਰਮਾਤਮਾ ਦਾ ਮੈਨੂੰ ਕਦੇ ਚੇਤਾ ਹੀ ਨਹੀਂ ਆਇਆ, ਖਿਆਲ ਹੀ ਨਹੀਂ ਆਇਆ।
ਹੋਤ ਜੋ ਸੰਗ ਸਹਾਈ।
ਜਿਹੜਾ ਭਾਈ ਸੰਗ ਹੋ ਕਰਕੇ ਸਾਥ ਦੇ ਕੇ ਤੇ ਸਹਾਇਤਾ ਕਰਦਾ, ਕਾਰਨ ਕੀ ਹੈ?
ਮਗਨ ਰਹਿਓ ਮਾਇਆ ਮੈਂ ਨਿਸ ਦਿਨ,
ਦਰ ਅਸਲ ਪਾਤਸ਼ਾਹ ਦਿਨੇ ਰਾਤ ਮੈਂ ਮਾਇਆ ਦੇ ਵਿੱਚ ਮਸਤ ਸਾਂ। ਆ ਪਿੱਛੇ ਜੇ ਮੈਂ ਇੱਕ ਕਿਸੇ ਗੁਰਮੁਖ ਪਿਆਰੇ ਦੁਕਾਨ ਤੇ ਗਿਆ ਤੇ ਮੈਨੂੰ ਵੇਖ ਕੇ ਤੇ ਉਹ ਭੋਮਾ ਮਾਰ ਕੇ ਰੋ ਪਿਆ। ਮੈਂ ਕਿਹਾ ਗੁਰਮੁਖਾ ਮੈਂ ਤੈਨੂੰ ਕਦੇ ਮਿਲਿਆ ਨਹੀਂ। ਕਹਿੰਦਾ ਗਿਆਨੀ ਜੀ ਮੈਂ ਬੜੇ ਮਾੜੇ ਭਾਗਾਂ ਵਾਲਾ। ਮੈਂ ਕਿਹਾ ਕਿਉਂ? ਤੂੰ ਗੁਰੂ ਗੁਰੂ ਰਾਮਦਾਸ ਦੇ ਨਗਰ 'ਚ ਵਸਦਾ। ਕਹਿੰਦਾ ਤਾਈਓ ਤਾਂ ਮੈਂ ਗੱਲ ਕੀਤੀ। ਕਹਿੰਦਾ ਗਿਆਨੀ ਜੀ ਮੈਂ ਕਦੇ ਗੁਰੂ ਰਾਮਦਾਸ ਦੇ ਪਾਵਨ ਦਰਬਾਰ 'ਚ ਮੱਥਾ ਮੱਥਾ ਟੇਕਣ ਤੋਂ ਬਿਨਾਂ ਰੋਟੀ ਨਹੀਂ ਸੀ ਖਾਧੀ, ਪਾਣੀ ਨਹੀਂ ਸੀ ਪੀਤਾ।
ਮੈਂ ਆ ਕਾਰੋਬਾਰ 'ਚ ਆ ਗਿਆ ਤੇ ਮੇਰਾ ਕਾਰੋਬਾਰ ਇੰਨਾ ਵਧਿਆ ਕਿ ਮੈਨੂੰ ਕਦੇ ਦਰਬਾਰ ਸਾਹਿਬ ਜਾਣ ਦਾ ਮੌਕਾ ਹੀ ਨਹੀਂ ਮਿਲਿਆ। ਉਹ ਬੰਦੇ ਨੇ ਰੋ ਕੇ ਨਾ, ਸਿਆਣਾ ਬਿਆਣਾ ਬੰਦਾ ਸੀ, ਪੰਜਾਹ ਸੱਠ ਸਾਲ ਦਾ ਹੋਵੇਗਾ, ਐਡਾ ਮਨ ਪਰੇਸ਼ਾਨ ਉਹਦਾ। ਕਹਿਣ ਲੱਗਾ ਇਹ ਮਾਇਆ ਨੇ ਮੈਨੂੰ ਲੁੱਟ ਲਿਆ, ਮੈਂ ਗੁਰੂ ਰਾਮਦਾਸ ਦੇ ਨਗਰ ਵਿੱਚ ਵਸਦਾ ਹੋਇਆ ਵੀ ਮੈਂ ਮੱਥਾ ਟੇਕਣ ਨਹੀਂ ਗਿਆ, ਅੱਗੇ ਮੈਂ ਰੋਜ਼ ਜਾਂਦਾ ਸਾਂ। ਇਹ ਉਹ ਗੱਲ ਸਾਡੀ ਹਾਲਤ ਹੈ। ਕਹਿੰਦੇ ਇਸ ਪ੍ਰਕਾਰ ਜਿਹੜੀ ਮਾਇਆ ਨਾ ਦਿਨੇ ਰਾਤ ਇਹਦੇ ਚ ਮਗਨ ਹੋਇਆ, ਮਸਤ ਹੋਇਆ ਹੈ,
ਛੁੱਟੀ ਨ ਮਨ ਕੀ ਕਾਈ।
ਔਰ ਜਿਹੜੀ ਮਨ ਦੇ ਅੰਦਰ ਜਾਲਾ ਪਿਆ ਸੀ, ਵਹਿਮ ਸੀ ਨਾ, ਉਹ ਅੰਦਰੋਂ ਗਿਆ ਹੀ ਨਹੀਂ।
ਕਹਿ ਨਾਨਕ ਅਬ ਨਾਹਿ ਅਨੰਤ ਗਤ,
ਸਤਿਗੁਰੂ ਪਾਤਸ਼ਾਹ ਕਹਿੰਦੇ ਹੋਰ ਕਈ ਤਰ੍ਹਾਂ ਦੇ,
ਬਿਨ ਹਰ ਕੀ ਸ਼ਰਣਾਈ।
ਇੱਕ ਵਾਹਿਗੁਰੂ ਦੀ ਸ਼ਰਨ ਵਿੱਚ ਆਉਣ ਤੋਂ ਬਿਨਾਂ ਬਾਕੀ ਦੇ ਜਿੰਨੇ ਗਤ ਢੰਗ ਤਰੀਕੇ ਨੇ ਨਾ, ਉਹ ਸਾਰੇ ਦੇ ਸਾਰੇ ਗਲਤ ਨੇ। ਗੁਰਮੁਖੋ ਕਈਆਂ ਦੀ ਇਹੋ ਜਿਹੀ ਹਾਲਤ, ਮੈਂ ਕਿਸੇ ਪਰਿਵਾਰ ਨੂੰ ਜਾਣਦਾ, ਮੇਰਾ ਉਹਨਾਂ ਨਾਲ ਬੜਾ ਸੁਨੇਹਾ, ਉਹ ਐਤਵਾਰ ਨੂੰ ਕੁੰਡੀਆਂ ਲਾ ਲੈਂਦੇ ਨੇ। ਤੇ ਮੈਂ ਪੁੱਛਿਆ ਵੀ ਕੀ ਕਰ, ਕਹਿੰਦੇ ਗਿਆਨੀ ਜੀ ਸਾਨੂੰ ਇੰਨਾ ਪੈਸਾ ਆਉਂਦਾ ਵੀ ਸਾਥੋਂ ਗਿਣਿਆ ਨਹੀਂ ਜਾਂਦਾ ਤੇ ਅਸੀਂ ਐਤਵਾਰ ਵਾਲੇ ਦਿਨ ਕੇਵਲ ਪੈਸੇ ਗਿਣਦੇ ਹਾਂ। ਇਹੋ ਜਿਹੀ ਹਾਲਤ ਵੀ ਜੇ। ਤੇ ਇਹ ਗੁਰੂ ਪਾਤਸ਼ਾਹ ਜਿਨ੍ਹਾਂ ਤੇ ਕਿਰਪਾ ਕਰੇ ਨਾ, ਕਹੋ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ। ਜਿੰਨਾ ਚਿਰ ਗੁਰੂ ਕਿਰਪਾ ਨਾ ਨਾ ਕਰੇ ਓਨਾ ਚਿਰ ਗੁਰਮੁਖੋ ਗੱਲ ਨਹੀਂ ਜੇ ਬਣਦੀ। ਆਪਾਂ ਸਤਿਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਮੈਂ ਤਾਂ ਇਹੋ ਕਵਾਂਗਾ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਅਸੀਂ ਤੇਰਾ ਸਾਢੇ ਤਿੰਨ ਸੌ ਸਾਲਾ ਦਿਹਾੜਾ ਮਨਾ ਰਹੇ ਹਾਂ, ਤੇ ਜਿਵੇਂ ਮੱਖਣ ਸ਼ਾਹ ਲੁਬਾਣੇ ਦੇ ਬੇੜੇ ਨੂੰ ਬੰਨੇ ਲਾਇਆ ਸੀ ਨਾ, ਸਾਡੀ ਵੀ ਉਹ ਹਾਲਤ ਹੈ, ਸਾਡਾ ਬੇੜਾ ਵੀ ਵਿਸ਼ੇ ਵਿਕਾਰਾਂ ਦੇ ਵਿੱਚ ਡੁੱਬਦਾ ਜਾ ਰਿਹਾ। ਤੇ ਤੇਰੇ ਚਰਨਾਂ 'ਚ ਅਰਦਾਸ ਬੇਨਤੀ, ਕਿਉਂਕਿ ਅਸੀਂ ਤੇਰੇ ਬਾਰੇ ਪੜ੍ਹਿਆ, ਤੇਗ ਬਹਾਦਰ ਸਿਮਰੀਏ ਕਰ ਨੌਨ ਦੇ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਤੂੰ ਹਰ ਥਾਂ ਤੇ ਸਹਾਇਤਾ ਕਰਦਾ। ਤੇ ਮੱਖਣ ਸ਼ਾਹ ਲੁਬਾਣਾ ਤਾਂ ਅਮੀਰ ਸੀ, ਉਹਦੇ ਕੋਲ ਪੰਜ ਸੌ ਮੋਹਰਾਂ ਵੀ ਸਨ। ਅਸੀਂ ਮੋਹਰਾਂ ਵਾਲੇ ਨਹੀਂ, ਅਸੀਂ ਤਾਂ ਖੁਦ ਮੰਗਦੇ ਹਾਂ, ਪਰ ਸਾਡੇ ਤੇ ਕਿਰਪਾ ਕਰੀਂ, ਅਸੀਂ ਜਿੰਨੇ ਵੀ ਇੱਥੇ ਤੇਰੇ ਚਰਨਾਂ 'ਚ ਆਇਆ ਨਾ, ਸਾਨੂੰ ਬੰਨੇ ਲਾਈਂ। ਇਹ ਤੇਰੇ ਚਰਨਾਂ 'ਚ ਅਰਦਾਸ ਬੇਨਤੀ ਹੈ, ਭੁੱਲਾਂ ਚੁੱਕਾਂ ਦੀ ਮਾਫੀ ਜੀ।
ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਛੁੱਟੀ ਮਨ ਕੀ ਕਾਈ। ਕਹਿ ਨਾਨਕ ਅਬ ਨਾਹਿ ਅਨੰਤ ਗਤ, ਬਿਨ ਹਰ ਕੀ ਸ਼ਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।